ਪੰਜਾਬ ਸਰਕਾਰ ਵੱਲੋਂ ਚੇੜੀ ਗਈ ਮਹਾਂ ਜੁਦ ਨਸ਼ਾ ਬੁਧ ਤਹਿਤ ਮਾਜੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਜਾਦਵ ਜੀ ਦੇ ਨਿਰਦੇਸ਼ ਤੇ ਤੇ ਐਸਪੀਡੀ ਸਰਦਾਰ ਜਸਮੀਤ ਸਿੰਘ ਦੀ ਰਾਇਨਮਾਈ ਵਿੱਚ ਕੱਲ ਸੀਆਈ 2 ਦੀ ਟੀਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਉਹਨਾਂ ਨੇ ਗੀਤਾਰਾਣੀ ਪਤਨੀ ਗੁਰਮੀਤ ਸਿੰਘ ਤੇ ਗੁਰਮੀਤ ਸਿੰਘ ਸਨੁਜੀਤ ਸਿੰਘ ਆਰੋਂ ਮਲਤਾਨੀ ਰੋਡ ਬਠਿੰਡਾ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕਾਬੂ ਦੇ ਵਿੱਚੋਂ 200 ਗ੍ਰਾਮ ਹੈਰੋਨ ਚਿੱਟਾ ਬਰਾਮਦ ਹੋਇਆ ਜਿਸ ਦੇ ਤਹਿਤ ਮੁਕਦਮਾ ਨੰਬਰ 121 2026 ਅੰਡਰ ਸੈਕਸ਼ਨ 21 ਬੀ 6285 ਐਨਡੀਪੀ ਸੈਕਟਰ ਥਾਣਾ ਕਨਾਲ ਕਲੋਨੀ ਵਿਖੇ ਦਰਜ ਰਿਸ਼ਟ ਕੀਤਾ ਗਿਆ ਇਹ ਦੋਨੇ ਦੋਸ਼ੀ ਮੁਕਾਦਮੇ ਚ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਜਿਨ੍ਹਾਂ ਨੂੰ ਅੱਜ ਮਾਨਯੋਗ ਦਲਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਇਹਨਾਂ ਤੋਂ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਹੈਰੋਨ ਚਿਟਾ ਕਿੱਥੋਂ ਲੈ ਕੇ ਆਉਂਦੇ ਆ ਤੇ ਅੱਗੇ ਕਿੱਥੇ ਕਿਤੇ ਸਪਲਾਈ ਕਰਦੇ ਆ ਦੱਸਣਯੋਗ ਹੋ ਵੀ ਹੈ ਕਿ ਗੀਤਰਾਣ ਦੇ ਉੱਪਰ ਵੀ ਦੋ ਮੁਕਾਦਮੇ ਦਰਜ ਜੋ ਥਾਣਾ ਕਨਾਲ ਕਲੋਨੀ ਦੇ ਸਤਪੰਠਾਵਾਂ ਦਰਜ ਹੈ ਜਿਹੜਾ ਗੁਰਮੇ ਸਿੰਘ ਹੈ ਇਸ ਦੇ ਖਿਲਾਫ ਵੀ ਪਹਿਲਾਂ ਦੋ ਐਨਡੀਪੀ ਦੇ ਮੁਕਾ ਦੋਨਾਂ ਦੋਸ਼ੀਆਂ ਨੂੰ ਜਿਹੜਾ ਅਜ ਮਾਂਜੋਗ ਦਲ ਚ ਪੇਸ਼ ਕੀਤਾ ਜਾ ਰਿਹਾ ਹੈ